ਦੱਸ ਦਿਓ ਜਵਾਬ ਕੀ।
ਇੱਕ ਪਤਨੀ ਦੇ ਵੱਲੋਂ ਹੀ ਆਪਣੇ ਪ੍ਰੇਮੀ ਦੇ ਨਾਲ ਮਿਲ ਕੇ ਆਪਣੇ ਪਤੀ ਦਾ ਕਤਲ ਕਰ ਦਿੱਤਾ ਗਿਆ। ਸਿਰ ਦੇ ਵਿੱਚ ਤੇਜ਼ ਧਾਰ ਹਥਿਆਰਾਂ ਦੇ ਨਾਲ ਕਈ ਵਾਰ ਕੀਤੇ ਗਏ, ਜਿਸ ਤੋਂ ਬਾਅਦ ਪਤੀ ਦੀ ਮੌਤ ਹੋ ਗਈ ਹੈ। ਦਰਅਸਲ ਤੁਹਾਨੂੰ ਦੱਸ ਦਈਏ ਕਿ ਜੋ ਪਤੀ ਸੀ, ਉਹ ਹਾਲ ਹੀ ਦੇ ਵਿੱਚ ਕੁਝ ਚਾਰ ਤੋਂ ਪੰਜ ਮਹੀਨੇ ਪਹਿਲਾਂ ਹੀ ਜੇਲ੍ਹ ਚੋਂ ਬਾਹਰ ਆਇਆ ਸੀ। ਹਾਲਾਂਕਿ ਜਦੋਂ ਉਹ ਜੇਲ੍ਹ ਦੇ ਵਿੱਚ ਗਿਆ ਤਾਂ ਉਸ ਸਮੇਂ ਦੱਸਿਆ ਜਾ ਰਿਹਾ ਹੈ ਕਿ ਜੋ ਪਤਨੀ ਹੈ, ਉਸਦੇ ਆਪਣੇ ਹੀ ਜੀਜੇ ਦੇ ਨਾਲ ਨਜਾਇਜ਼ ਸਬੰਧ ਬਣ ਜਾਂਦੇ ਨੇ। ਅਜਿਹੇ ਇਲਜ਼ਾਮ ਲੜਕੇ ਦੇ ਪਰਿਵਾਰਕ ਮੈਂਬਰਾਂ ਵੱਲੋਂ ਲਗਾਏ ਜਾ ਰਹੇ ਨੇ ਤੇ ਉਹ ਪਤਨੀ ਉਸਦੀ ਗੈਰ ਮੌਜੂਦਗੀ ਦੇ ਵਿੱਚ ਆਪਣੇ ਹੀ ਜੀਜੇ ਦੇ ਨਾਲ ਕਾਰਾਂ ਦੇ ਵਿੱਚ ਘੁੰਮਦੀ ਹੁੰਦੀ ਸੀ, ਜਿਸ ਤੋਂ ਪਤਾ ਜਦੋਂ ਪਤੀ ਨੂੰ ਲੱਗਿਆ, ਜਦੋਂ ਜੇਲ੍ਹ ਦੇ ਵਿੱਚੋਂ ਬਾਹਰ ਆਇਆ ਤਾਂ ਇਸ ਤੋਂ ਬਾਅਦ ਉਸਨੇ ਆਪਣੀ ਪਤਨੀ ਨੂੰ ਅਜਿਹਾ ਕਰਨ ਤੋਂ ਰੋਕਿਆ, ਜਿਸ ਤੋਂ ਬਾਅਦ ਗੁੱਸੇ ਦੇ ਵਿੱਚ ਆਈ ਪਤਨੀ ਨੇ ਆਪਣੇ ਹੀ ਪ੍ਰੇਮੀ ਯਾਨੀ ਕਿ ਆਪਣੇ ਹੀ ਜੀਜੇ ਨੂੰ ਬੁਲਾ ਕੇ ਪਤੀ ਦਾ ਕਤਲ ਕਰਵਾ ਦਿੱਤਾ, ਜਿਸ ਤੋਂ ਬਾਅਦ ਹੁਣ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਮੌਕੇ ਦੇ ਉੱਤੇ ਪੁਲਿਸ ਪਹੁੰਚੀ ਹੈ ਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਤਾਂ Tarn Taran ਦੇ ਪੱਟੀ ਇਲਾਕੇ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਰਿਸ਼ਤਿਆਂ ਨੂੰ ਤਾਰ-ਤਾਰ ਕਰ ਦੇਣ ਵਾਲੀ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਪਤਨੀ ਦੇ ਵੱਲੋਂ ਆਪਣੇ ਹੀ ਪ੍ਰੇਮੀ ਯਾਨੀ ਕਿ ਜੋ ਜੀਜਾ ਲੱਗਦਾ ਸੀ, ਉਸ ਦੇ ਨਾਲ ਹੀ ਪ੍ਰੇਮ ਸੰਬੰਧ ਸੀ ਤੇ ਆਪਣੇ ਹੀ ਪ੍ਰੇਮੀ ਦੇ ਨਾਲ ਮਿਲ ਕੇ ਆਪਣੇ ਪਤੀ ਦਾ ਕਤਲ ਕਰ ਦਿੱਤਾ ਹੈ। ਤਾਂ ਵੱਡੀ ਖਬਰ ਹੈ ਤੁਹਾਨੂੰ ਦੱਸ ਰਹੇ Tarn Taran ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਪਤਨੀ ਦੇ ਵੱਲੋਂ ਹੀ ਆਪਣੇ ਪਤੀ ਦਾ ਬੇਰਹਿਮੀ ਦੇ ਨਾਲ ਕਤਲ ਕਰਵਾਇਆ ਗਿਆ। ਫਿਲਹਾਲ ਪੁਲਿਸ ਨੇ ਮਾਮਲਾ ਦਰਜ ਕਰਕੇ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਹਾਂਜੀ, ਕੀ ਨਾਂ ਤੁਹਾਡਾ?
ਹਾਏ, ਰਾਜ ਕੌਰ ਭਾਜੀ ਮੇਰਾ ਨਾਂ।
ਕੀ ਗੱਲਬਾਤ ਹੋਈ ਆ ਜਿਹੜੀ ਤੁਹਾਡੀ?
ਗੱਲਬਾਤ ਭਾਜੀ, ਡੈਣ ਖਾ ਗਈ ਸਾਡੇ ਮੁੰਡੇ ਨੂੰ। ਜੀਜੇ ਨਾਲ ਮਾੜੀ ਹੀ, ਡੱਕਦਾ ਹੀ, ਡੱਕੀ ਨਹੀਂ ਰਹੀ, ਡੱਕੀ ਨਹੀਂ ਰਹੀ, ਵਢਾਤਾ ਲਾਗੇ ਖਲੋ ਕੇ, ਨਾਲ ਆ ਕੇ, ਨਾਲ ਆ ਕੇ ਵਢਾਇਆ ਜੋ, ਨਾਲ ਆ ਕੇ ਦਾਤਰ ਮਾਰ ਕੇ ਸਿਰ ਪਾੜਿਆ ਜੋ ਦਾ ਦਾਤਰ ਖਬੋਏ ਜੋ।
ਕਿ ਕਿਹੜੀ ਜਗ੍ਹਾ ਦੇ ਰਹਿਣ ਵਾਲੇ ਜੇ? ਕਿ ਕਿਹੜੀ ਜਗ੍ਹਾ ਦੇ ਰਹਿਣ ਵਾਲੇ ਜੇ?
ਸੰਗਲ ਬਸਤੀ ਨੇ, ਵਾਰਡ ਨੰਬਰ ਇੱਕ ਚ ਭਾਜੀ।
ਹਾਂਜੀ।
ਹਾਏ, ਸਾਡਾ ਮੁੰਡਾ ਸ਼ੇਰ ਖਾ ਗਈ ਜੋ, ਸ਼ੇਰ ਮੁੰਡਾ ਏ।
ਕਿੰਨੇ ਬੱਚੇ ਸੀ ਇਹਦੇ?
ਦੋ ਬੱਚੇ, ਇੱਕ ਕੁੜੀ ਇੱਕ ਮੁੰਡਾ ਏ।
ਕਾਰਨ ਕੀ ਬਣਿਆ?
ਕੀ ਕੀ ਕਾਰਨ ਕੀ ਸੀ?
ਹਾਏ, ਕਾਰਨ ਕੀ ਫਿਰ ਪੰਜ ਮਹੀਨੇ ਹੋ ਗਏ, ਪਹਿਲਾਂ ਸਾਲ ਹੋ ਗਿਆ ਜੇਲ੍ਹ ਚ ਛਡਾਏ।
ਕਾਰਨ ਕੀ ਸੀ?
ਜੇਲ੍ਹ ਚੋਂ ਖਬਰਾਂ ਜਾਂਦੀਆਂ, ਇਹਦੇ ਯਾਰ ਬੇਲੀ ਦੱਸਦੇ ਹੀ ਤੇਰੀ ਘਰ ਦੀ ਉਹ ਸਾਂਢੂ ਤੇਰੇ ਨਾਲ ਰਹਿੰਦੀ ਜੋ, ਗੱਡੀਆਂ 'ਚ ਕਮਾਉਂਦਾ ਸੀ ਉਹ, ਇਹਨੂੰ ਸ਼ਰੇਆਮ ਮਸਤੀ 'ਚ ਲਿਆਉਂਦਾ ਸੀ, ਗੱਡੀਆਂ 'ਚ ਕਮਾਉਂਦਾ ਸੀ। ਦਾਦੇ ਮੈਨੂੰ ਫੋਨ ਕਰਦਾ ਸੀ, ਮੈਨੂੰ ਭਾਬੀ ਬਾਹਰ ਕਢਾ ਦੇ, ਜ਼ਮਾਨਤ ਕਰਾ ਦੇ, ਜ਼ਮਾਨਤ ਕਰਾ ਦੇ। ਘਰੇ ਆਣ ਕੇ ਵੀ ਮੈਨੂੰ ਪੁੱਛਦਾ ਸੀ, ਮੇਰੀ ਘਰ ਦੀ ਦੀ ਗੱਲ ਕੋਈ ਦੱਸ ਦੋ। ਮੈਂ ਨੀ ਡਰਦੀ ਨਹੀਂ ਦੱਸੀ, ਮੇਰੇ ਤੋਂ ਬੜੀ ਵੱਡੀ ਗਲਤੀ ਹੋ ਗਈ। ਮੈਂ ਦੱਸ ਦਿੰਦੀ ਤਾਂ ਸਾਡਾ ਮੁੰਡਾ ਨਾ ਮਰਦਾ, ਨਾ ਮਰਦਾ।
ਜਿਹਦੀ ਮੌਤ ਹੋਈ ਆ, ਕੀ ਇਹ ਕੀ ਨਾਂ ਕੀ ਇਹਦਾ?
ਸ਼ਮਸ਼ੇਰ ਸਿੰਘ ਆ।
ਕੀ ਲੱਗਦਾ ਕਿ ਤੁਹਾਡਾ?
ਪੰਜ ਮਹੀਨੇ ਹੋ ਗਏ ਦਿਓਰ ਆ ਮੇਰਾ, ਪੰਜ ਮਹੀਨੇ ਹੋ ਗਏ ਬਾਹਰ ਕਢਾਏ ਨੂੰ। ਇਹਨੂੰ ਪੰਜਾਂ ਮਹੀਨਿਆਂ ਚ ਸੱਚਾਈ ਦਾ ਪਤਾ ਲੱਗ ਗਿਆ। ਡੱਕਦਾ ਰਿਹਾ, ਤਰਲੇ ਪਾਉਂਦਾ ਰਿਹਾ ਅੰਦਰੇ ਅੰਦਰ। ਸਿੰਮੂ ਆਪਦੇ ਜੀਜੇ ਦਾ ਖਹਿੜਾ ਛੱਡ ਦੇ। ਆਂਦੀ ਸ਼ੇਰਾ ਤੈਨੂੰ ਛੱਡ ਦੂੰਗੀ, ਮੇਰਾ ਜੀਜਾ ਮੈਂ ਨਹੀਂ ਛੱਡ ਸਕਦੀ। ਭੈਣ ਭੈਣ ਵੀ ਰਲੀ ਇਹਦੀ ਵੱਡੀ ਹੱਥੀ, ਪਹਿਲਾਂ ਤੇ ਜੀਜੇ ਦੀ ਹੋਰ ਕਿਸੇ ਨਾਲ ਗੱਲਬਾਤ ਸੀ। ਉਹ ਕੁੜੀ ਵਿਆਹੀ ਗਈ ਤੇ ਉਹਦੀ ਭੈਣ ਨੇ ਹੱਥੀ ਸਾਰਾ ਕੁਝ ਕਰਾਇਆ। ਆਂਦੀ ਸਿੰਮੂ ਉਧਰੋਂ ਖਹਿੜਾ ਛੱਡ ਦੇ, ਉਧਰੋਂ ਖਹਿੜਾ ਛਡਾ ਦੇ ਮੇਰੇ ਘਰ ਵਾਲੇ ਦੇ ਤੇ ਆਪਦੇ ਨਾਲ ਸੈਟਿੰਗ ਕਰ ਇਹਦੀ, ਇਹਦੇ ਸੱਤਰ ਹਜ਼ਾਰ ਤੋਂ ਤਨਖਾਹ ਮੇਰੀ ਮਾਂ ਨੂੰ ਖਵਾ।
ਕਿੰਨੇ ਕੁ ਜਣੇ ਕਿੰਨੇ
ਇਸ ਤਰ੍ਹਾਂ ਗੱਲਾਂ ਕਰਦੀ ਏ।
ਕਿੰਨੇ ਕਿੰਨੇ ਜਣੇ ਜਿਨ੍ਹਾਂ ਨੇ ਕਤਲ ਕੀਤਾ ਹੈ?
ਇਹ ਆਏ ਪੰਜ ਸੱਤ ਜਾਣੇ, ਦੋ ਜਣੇ ਪਿਓ ਪੁੱਤ ਸੀ, ਗਰਲਾਲ ਤੇ ਗਰਲਾਲ ਦਾ ਮੁੰਡਾ, ਦੋ ਸਿੰਮੀ ਦੇ ਭਰਾ ਸੀ, ਤਿੰਨ ਚਾਰ ਜਣੇ ਹੋਰ ਨਾਲ, ਉਹਨਾਂ ਦਾ ਨਹੀਂ ਪਤਾ ਸਾਨੂੰ ਕੌਣ ਕੌਣ ਨਹੀਂ। ਇਹਨਾਂ ਦਾ ਨੀ ਪਤਾ।
ਕੀ ਨਾਂ ਕੀ ਉਹਨਾਂ ਦਾ ਜਿਨ੍ਹਾਂ ਨੇ?
ਇਹ ਹਰਪ੍ਰੀਤ ਸਿੰਘ ਆ,
ਨਹੀਂ ਨਹੀਂ ਜਿਹੜਾ ਇਹਦਾ ਜਿਹੜਾ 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 ਇਹਦਾ ਸਾਂਢੂ ਹੀ, ਜਿਹੜਾ ਸਿੰਮੀ ਦਾ ਜੀਜਾ, ਕੀ ਨਾਮ ਉਹਦਾ?
ਗਰਲਾਲ ਨੇ, ਗਰਲਾਲ ਸਿੰਘ ਉਹਦਾ ਨਾਂ, ਉਹਦਾ ਮੁੰਡਾ ਵੀ ਆ ਜੈਦੀਪ ਸਿੰਘ, ਉਹਦੇ ਮੁੰਡੇ ਦਾ ਨਾਂ ਜੋ।
ਉਹਦੇ ਮੁੰਡੇ ਦਾ ਨਾਮ ਕੀ ਹੈ?
ਹੋਰ ਕਿਹੜੇ ਕਿਹੜੇ ਨਾਂ ਦੇ?
ਹਾਂ, ਇਹਦੇ ਨਾਲ ਸਕੇ ਭਰਾ ਦੋ ਆਏ ਵੱਢਣ, ਨਾਲ ਇੱਕ ਲਵਪ੍ਰੀਤ ਸਿੰਘ, ਹਰਪ੍ਰੀਤ ਸਿੰਘ।
ਪ੍ਰੀਤ, ਇੱਕ ਹਰਪ੍ਰੀਤ।
ਇਹਨਾਂ ਨੇ ਛੱਡਿਆ ਨੀ ਕੱਖ ਵੀ ਸਾਡਾ।
ਤੇ ਕੀ ਮੰਗ ਕੀ ਮੰਗ ਕਰੋਗੇ ਹੁਣ ਪੁਲਿਸ ਪ੍ਰਸ਼ਾਸਨ?
ਮੰਗ ਹੀ ਇਹ ਕਰਨਾ ਕਿ ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ, ਇਹਨਾਂ ਨੂੰ ਫਾਂਸੀ ਦੀ ਸਜ਼ਾ ਵੀ ਮੇਰੇ ਵਾਸਤੇ ਥੋੜੀ ਹੈ, ਇਹਨਾਂ ਨੂੰ ਫਾਂਸੀ ਦੀ ਸਜ਼ਾ ਹੋ ਜੇ ਨਾ, ਉਹ ਵੀ ਮੈਨੂੰ ਥੋੜੀ ਲੱਗੂਗੀ।
ਸਜ਼ਾ ਹੋਵੇ ਜੀ, ਸਾਰੀ ਫੈਮਿਲੀ ਨੂੰ ਸਜ਼ਾ ਹੋਣੀ ਚਾਹੀਦੀ ਇਹਨਾਂ ਨੂੰ ਸਾਰਿਆਂ ਨੂੰ ਪਤਾ ਸੀ।
ਫਾਂਸੀ ਦੀ ਵੀ ਇਹਨਾਂ ਨੂੰ ਸਜ਼ਾ ਜੋ ਵੀ ਮੈਨੂੰ ਥੋੜੀ ਲੱਗਦੀ ਜੋ। ਸਾਡਾ ਮੁੰਡਾ ਸ਼ੇਰ ਜਿੱਡਾ ਲੈ ਕੇ ਬਹਿ ਗਏ ਜੋ।
ਤੁਹਾਡਾ
ਸੁੱਖ।
ਕਿੱਥੋਂ ਦੇ ਰਹਿਣ ਵਾਲੇ ਜੋ?
ਪੜਿੰਗੜੀ ਦੇ।
ਕੀ ਲੱਗਦੇ ਤੁਸੀਂ ਇਹਦੇ ਜਿਹੜਾ ਮ੍ਰਿਤਕ?
ਸਿਸਟਰ।
ਕੀ?
ਕੀ ਗੱਲ ਕੀ ਗੱਲ ਕੀ ਗੱਲ ਹੋਈ ਜਿਹੜਾ ਇਹਨਾਂ ਦਾ ਜਿਹੜਾ ਅੱਜ ਮੌਤ ਹੋਈ?
ਸਰ, ਇਹੋ ਗੱਲ ਹੋਈ ਸੀ, ਉਹਦੇ ਨਾਲੋਂ ਆਪਣੇ ਸਾ- ਜ- ਜੀਜੇ ਦੇ ਨਾਲ ਮਾੜੀ ਸੀ, ਉਹਦੇ ਨਾਲੋਂ ਡੱਕਦਾ ਸੀ, ਕਹਿੰਦੀ ਸੀ ਮੈਂ ਨਹੀਂ ਹਟਣਾ, ਮੈਂ ਤੈਨੂੰ ਛੱਡ ਦੂੰਗੀ ਪਰ ਮੈਂ ਉਹਨੂੰ ਨਹੀਂ ਛੱਡਣਾ। ਫਿਰ ਫੋਨ ਤੇ ਵੀ ਇਹਨੂੰ ਧਮਕੀਆਂ ਦਿੰਦੀ ਰਹੀ। ਅਸੀਂ ਫੋਨ ਕਰਕੇ ਸਮਝਾਉਂਦੇ ਰਹੇ ਕਿ ਤੂੰ ਆ ਜਾ, ਕਹਿੰਦੀ ਨਹੀਂ ਮੈਂ ਨਹੀਂ ਆਉਣਾ, ਆਂਦੀ ਮੈਂ ਹੁਣ ਦੂਜਾ ਇਹਨੂੰ ਮਰਵਾ ਕੇ ਹੀ ਰਹਿਣਾ ਵਾ। ਮ- ਸਰ ਦੂਜਾ ਅਮ,
ਸਿੰਘ ਜੀ।
ਹਾਂਜੀ, ਕੀ ਨਾਂ ਤੁਹਾਡਾ?
ਬਖਸ਼ੀਸ਼ ਸਿੰਘ ਜੀ।
ਕੀ ਗੱਲਬਾਤ ਹੋਈ ਤੁਹਾਡੇ ਭਰਾ ਨਾਲ?
ਭਰਾ ਮੇਰੇ ਨੂੰ ਇਹਦੀ ਘਰ ਦੀ ਉਹਦੇ ਜੀਜੇ ਨਾਲ ਮਾੜੀ ਸੀ ਤੇ ਇਸੇ ਗੱਲੋਂ ਉਹਦੀ ਲੜਾਈ ਉਹਦੀ ਹੋਈ ਤੇ ਉਹ ਬਾਪੂ ਜੀ ਸਾਡੇ ਨੂੰ ਪੈਸੇ ਮਿਲੇ ਸੀ ਰਿਟਾਇਰਮੈਂਟ ਦੇ, ਤੇ ਉਹ ਤੇ ਸਾਢੇ ਸਾਢੇ ਤਿੰਨ ਤਿੰਨ ਲੱਖ ਮਿਲਿਆ ਜੀ ਤੇ ਤਿੰਨ ਲੱਖ ਰੁਪਈਆ ਜੀ, ਤੇ ਉਹ ਲੈ ਕੇ ਆਪਦੇ ਜੀਜੇ ਦੇ ਨਾਲ ਡੇਢ ਡੇਢ ਲੱਖ ਰੁਪਈਆ ਜੀ ਲੈ ਕੇ ਤੇ ਆਪਦੇ ਜੀਜੇ ਦੇ ਨਾਲ
ਹੂੰ। ਹਾਂ।
ਦੋ ਮਹੀਨੇ ਹੋ ਗਏ ਭੱਜੀ।
ਦੋ ਮਹੀਨੇ ਹੋ ਗਏ ਭੱਜੀ ਨੂੰ ਜੀ।
ਹੂੰ।
ਤੇ ਉਹ ਮੇਰੇ ਭਰਾ ਨੂੰ ਉਹਨੂੰ ਪਤਾ ਲੱਗ ਗਿਆ ਜੀ, ਉਹ ਬੜੇ ਨੇ ਤਰਲਾ ਮਿੰਨਤਾਂ ਲਈਆਂ ਤੇ ਫੇਰ ਵੀ ਕਿਸੇ ਕੋ ਨੇ ਯਾਰ ਨਹੀਂ ਕੀਤਾ ਜੀ ਇਹ। ਤੇ ਬੜੇ ਪਰੇ ਪੰਚਾਇਤਾਂ 'ਚ ਕਹਿੰਦਾ ਰਿਹਾ ਤੇ ਮੇਰਾ ਘਰ ਮਤਲਬ ਕਿ ਘਰ ਦੀ ਨੂੰ ਘੱਲ ਦੋ ਵਸਾਮ ਦੀ ਘਰ ਵਸਾ ਦਿਓ ਜੀ।
ਤਾਂ ਦੀ ਵੀ ਪੰਚਾਇਤ 'ਚ ਗੱਲ ਹੋਈ ਜੀ।
ਤੇ ਪੈਸਿਆਂ ਦੀ ਪੰਚਾਇਤ 'ਚ ਗੱਲ ਹੋਈ ਸਾਰੀ, ਤੇ ਉਹ ਇਹ ਕਰਕੇ ਉਹਦੇ ਜੀਜੇ ਦੇ ਨਾਲ ਮਾੜੀ ਤੇ, ਤੇ ਉਹਦੇ ਡੱਕਦਾ ਸੀ ਜੀ ਉਹਨੂੰ।
ਅੱਛਾ, ਤੇ ਇਸ- ਇਸੇ ਕਰਕੇ ਜਿਹੜਾ ਉਹ ਸੱਟਾਂ ਫੁੱਟ ਲੱਗੀਆਂ?
ਹਾਂਜੀ, ਉਹਦੇ ਇੱਕ ਗੁਰਲਾਲ ਸਿੰਘ ਜੀ ਉਹਦੇ ਜੀਜੇ ਦਾ ਨਾਂ ਜੀ, ਜੈਦੀਪ ਸਿੰਘ ਜੀ ਉਹਦੇ ਮੁੰਡੇ ਦਾ ਨਾਂ, ਲਵਪ੍ਰੀਤ ਸਿੰਘ ਉਹਦੇ ਸਾਲੇ ਦਾ ਨਾਂ ਜੀ, ਹਰਪ੍ਰੀਤ ਸਿੰਘ ਜੀ ਉਹਦੇ ਸਾਲੇ ਦਾ ਨਾਂ ਜੀ।
ਹਾਂ। ਅੱਛਾ। ਹਾਂ।
ਸਿੰਮੀ ਨੇ ਪਿੱਛੋਂ ਆ ਕੇ ਲਲਕਾਰਾ ਮਾਰਿਆ ਜੀ, ਮਨਦੀਪ ਕੌਰ ਜੀ ਲਲਕਾਰਾ ਮਾਰਿਆ, ਫੜ ਲਓ ਸ਼ੇਰਾ, ਇਹੋ ਜਿਹੀ ਜਾਨ ਨਾ ਦਿਓ ਜੀ। ਉਹਦੇ ਦਾਤਰਾਂ ਤੇ ਹਮਲਾ ਕਰਦਾ ਸਿਰ ਤੇ ਜੀ ਤੇ ਉਹਨੂੰ ਜਾਨੋਂ ਮਕਾਨ ਦੀ ਮਾਰਤਾ ਜੀ। ਉਹਨਾਂ ਪੂਰਾ ਪਲਾਨ ਬਣਾ ਕੇ ਆਏ ਜੀ, ਜਾਨੋਂ ਮਾਰਨ ਦੇ ਮੁਕਾਤਾ ਜੀ।
ਦਰਖਾਸਤ ਦਿੱਤੀ ਹੈ?
ਦਰਖਾਸਤ ਦਿੱਤੀ ਹਾਂਜੀ।
ਕੋਈ ਕਾਰਵਾਈ ਹੋਈ ਹੁਣ ਕਾਨੂੰਨ ਵੱਲੋਂ, ਪ੍ਰਸ਼ਾਸਨ ਵੱਲੋਂ ਕੀਤੀ ਗਈ ਹੈ?
ਹਾਂ, ਕੋਈ ਨਹੀਂ ਹੋਈ ਹਾਂਜੀ, ਬੰਦੇ ਫੜੇ ਨਹੀਂ ਗਏ ਜੀ।
ਕੋਈ ਨਹੀਂ ਹੋਈ।
ਅੱਛਾ, ਕੀ ਮੰਗ ਕੀ ਕਰਦੇ ਹੋ?
ਮੰਗ ਸਾਡੀ ਇਹ ਹੀ ਹੈ ਜੀ ਭਾਈ, ਤੇ ਉਹਨੂੰ ਜਿੰਨੇ ਅਸੀਂ ਬੇਨਤੀ ਸਾਡੀ ਇਹ ਆ ਤੇ ਸਾਡੀ ਵੱਧ ਤੋਂ ਵੱਧ ਮਿਹਨਤ ਇਹ ਆ ਕਿ ਹਾਂਜੀ ਮਿਲਣਾ ਮਿਲਣਾ ਚਾਹੀਦਾ ਜੀ।
ਫਾਂਸੀ ਦੀ ਸਜ਼ਾ ਹੋਵੇ।
ਹਾਂਜੀ।